ਤਨਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਰੋ ਸਾਧ ਸੰਗਤ ਜੀਓ ਦੁਨੀਆਂ ਦੇ ਜਿਤਨੇ ਮੁਲਕ ਨੇ ਹਰ ਮੁਲਕ ਵਿੱਚ ਇੱਕ ਸਭ ਤੋਂ ਵੱਡਾ ਤਿਵਾਰ ਹੁੰਦਾ ਬਾਕੀ ਉਹਦੇ ਨਾਲ ਛੋਟੇ ਛੋਟੇ ਹੁੰਦੇ ਸਾਡੇ ਦੇਸ਼ ਦੇ ਵਿੱਚ ਵੀ ਸਭ ਤੋਂ ਵੱਡਾ ਤਿਵਾਰ ਔਰ ਸਾਂਝਾ ਤਿਵਾਰ ਇਹ ਦੀਵਾਲੀ ਹੈ ਜੋ ਅਜ ਦੇ ਦਿਨ ਇਹ ਤਿਵਾਰ ਰੂਪ ਦੇਸ਼ ਆਈ ਹੈ ਕਿਸ ਨੂੰ ਸਿੱਖ ਕੇ ਮਨਾਉਂਦੇ ਹੀ ਨੇ ਬੰਦੂ ਮਨਾਉਂਦੇ ਨੇ ਜੈਨੇ ਮਨਾਉਂਦੇ ਨੇ ਬੋਧੀ ਮਨਾਉਂਦੇ ਨੇ ਇਕ ਤਬਕਾ ਨੇ ਇਸ ਦੇਸ਼ ਦੇ ਵਿੱਚ ਵੱਡੇ ਚਾਰ ਧਰਮ ਪੈਦਾ ਹੋਏ ਸਨਾਤਨ ਮਤ ਬੋਧ ਮਤ ਜੈਨ ਮਤ ਸਿੱਖ ਮਤ ਇਹ ਚਾਰਾਂ ਹੀ ਦੀਵਾਲੀ ਮਨਾਉਂਦੇ ਨੇ ਆਪਣੇ ਆਪਣੇ ਤੰਗ ਨਾਲ ਕੀ ਹਮੈਂ ਇਹ ਕਹਵਾਏ ਕੋਈ ਤੇ ਵਹਾਰ ਹੈ ਜੋ ਚਾਰਾਂ ਦਾ ਸਾਂਝਾ ਬਾਕੀ ਸਾਰੇ ਤਿਵਾਰ ਆਪਣੇ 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 ਢੰਗ ਨਾਲ ਵਕ ਵਕ ਦਰਮ ਮਨਾਉਂਦੇ ਇਹ ਇੱਕੋ ਹੀ ਤਿਵਾਰ ਹੈ ਸਨਾਤਨੀ ਜੈਨੀ ਬੋਧੀ ਸਿੱਖ ਸਾਰੇ ਹੀ ਮਨਾਉਂਦੇ ਕਿੱਥੋਂ ਇਹ ਗੱਲ ਸਪਸ਼ਟ ਹੁੰਦੀ ਹੈ ਧਿਆਨ ਨਾਲ ਸੁਣਨਾ ਸਾਰਿਆਂ ਦੀ ਮੂਲ ਸਮੱਸਿਆ ਇੱਕੋ ਹੀ ਹੈ ਚੇ ਜੈ ਨਹੀਂ ਨੇ ਬੋਧਿ ਨੇ ਸਨਾਤਨਿ ਨੇ ਪਿਆ ਸਿੱਖ ਨੇ ਸਾਰਿਆਂ ਦੀ ਮੂਲ ਸਮੱਸਿਆ ਇੱਕੋ ਹੀ ਹੈ ਕਿ ਦੁੱਖ ਦੁੱਖ ਦੁਖੀ ਨੇ ਸਨਾਤਨਿ ਦੁਖੀ ਨੇ ਜੈਨੇ دکھی نے بودھی اور دکھی نے سکھ سارے تن کر کے بھی دھی نے من کر کے بھی دھی تن کر کے روگی نے من کر کے سوگی نے تن روگ ہے من سوگ ہے کی ہوا ہے سناتنی ہے جینی ہے بودھی ہے سکھ ਤਨ ਕਰਕੇ ਰੋਗੀ ਹੈ ਮਨ ਕਰਕੇ ਸੋਗੀ ਹੈ ਚਿੰਤਾ ਦੇ ਚ ਮਹਾਰਾਜ ਕਹਿ ਰਹੇ ਨੇ ਜੋ ਜੋ ਦੇਸੇ ਸੋ ਸੋ ਰੋਗੀ ਜਿੰਨੋ ਵੀ ਦੇਖੋ ਸਭ ਰੋਗੀ ਰੋਗ ਰਹਿਤ ਮੇਰਾ ਸਤਗੁਰ ਜੋਗੀ ਰੋਗਾਂ ਤੋਂ ਰਹਿਤ ਕੇਵਲ ਇੱਕ ਪਰਮਾਤਮਾ ਹੈ سنسار بھی، سنسار سارے ان چار دھرما تو علاوہ ہندو سکھ اور جینی بودیاں تو علاوہ جیڑے چار دھرم اس ایسٹ پیدا ہوئے نے. مد پورب دکھ. یہودی عیسائی کے مسلمان اسلام اواں دھرم اسلام ہے پرانا یہودی ہے نواں دھرم سکھ دھرم ہے پرانا سناتن مت ہے یہ دے چارے روگی نے وہ بھی دے چارے روگی نے تن کر کے روگی نے من کر کے گئے اسی اس طرح نہیں کہہ سکتے ہندو روگی مسلمان نہیں ہے عیسائی روگی سکھ نہیں ہے جینی روگی ہے پارسی نہیں ہے بودھی روگی ہے یہودی نہیں ہے اس طرح نہیں کہہ سکتے ساری روگی ਜੋ ਜੋ ਦੇਸੇ ਸੋ ਸੋ ਰੋਗੀ ਰੋਗ ਰਹਿਤ ਮੇਰਾ ਸਤਗੁਰੂ ਜੋਗੀ ਰੋਗਾਂ ਤੋਂ ਰਹਿਤ ਕੇਵਲ ਇੱਕ ਪਰਮਾਤਮਾ ਇੱਕ ਈਸ਼ਵਰ ਹੈ ਇੱਕ ਅਕਾਲ ਪੁਰਖ ਬਾਕੀ ਕੋਈ ਰੋਗਾਂ ਤੋਂ ਰਹਿਤ ਨਹੀਂ ਹੈ ਰੋਗ ਹੈਗੇ ਨੇ ਤਾਂ ਫਿਰ ਇਹਦਾ ਕੁਝ ਕਾਰਨ ਵੀ ਹੋਵੇਗਾ ਸ਼ੋਗ ਹੈ ਗਏ ਨੇ ਤਾਂ ਫਿਰ ਲਾ ਕੁਝ ਕਾਰਨ ਵੀ ਹੋਵੇਗਾ ਜਿਹੇ ਰੋਗਾਂ ਦਾ ਕਾਰਨ ਹੈ ਤਾਂ ਫਿਰ ਕੋਈ ਨਿਵਰਤੀ ਦਾ ਸਾਧਨ ਵੀ ਹੋਵੇਗਾ ਇਹਨਾਂ ਨੂੰ ਦੂਰ ਕਰਨ ਦਾ ਸਾਧਨ ਵੀ ਹੋਵੇਗਾ ਜਿਹੇ ਨਿਵਰਤੀ ਦਾ ਸਾਧਨ ਹੋਵੇਗਾ ਉੱਥੇ ਪਰਣਾ ਪਏਗਾ ਸੁਖ ਹੈ ਸੁਖ ਹੈ ਸੁਖ ਹੈ ਤੇ ਦੋਵੇਂ ਬੋਲ ਗੁਰਬਾਣੀ ਦੇ ਮੈਂ ਬੜੇ ਸਾਹਮਣੇ ਰੱਖਾਂ ਤੇ ਫਿਰ ਥਲਾਸਾ ਕਰੀਏ ਬਾਲੀ ਰੋਵੇ ਨਾਏ ਭਕਾਰ ਬਾਲੀ ਬਾਲਿਕਾ ਵਰਯੋਗ ਕੰਨਿਆ 22 ਸਾਲ ਦੀ ਹੋ ਗਈ ਏ 26 ਸਾਲ ਦੀ ਹੋ ਗਈ ਏ ਰਿਸ਼ਤਾ ਨਹੀਂ ਵੜ ਰਿਹਾ ਕਿਧਰੇ ਸੰਬੰਧ ਨਹੀਂ ਪਏ ਬਣਦੇ ਪ੍ਰਿਸ਼ਤਾ ਨਹੀਂ ਜੁਰਦਾ। ਤੋਂ ਮਹਾਰਾਜ ਕਹਿੰਦੇ ਨੇ ਮਾਨਸਿਕ ਤਲ ਤੇ ਇਹ ਬਾਲਕਾ ਦੁਖੀ ਆਉਂਦੀ ਹੈ। ਦੁਖੀ ਆਉਂਦੀ ਹੈ। ਬਾਲੀ ਰੋਵੇ ਨਾਏ ਭਕਾਰ। ਨਾ ਇਹ ਕਿ ਦੁਖੀ ਆ ਸਭ ਸੰਸਾਰ। ਦੁਖ ਸਰੀਰ ਤੇ ਮਾਨਸਿਕ। ਮਾਨਸਿਕ ਦੁਖ ਨੂੰ ਸੋਗ ਕਹਿੰਦੇ ਨੇ। ਸਰੀਰਕ ਦੁੱਖ ਨੂੰ ਰੋਗ ਕਹਿੰਦੇ ਨੇ ਸਾਰੇ ਹੀ ਰੋਗੀ ਨੇ ਸਾਰੇ ਹੀ ਸੋਗੇ ਨੇ ਸਾਰਾ ਸੰਸਾਰ ਦੁਖੀ ਹੈ ਨਾਨਕ ਦੁਖੀਆ ਸਭ ਸੰਸਾਰ ਇਹਨੂੰ ਗੁਰਬਾਣੀ ਫਿਰ ਇੰਜ ਵੀ ਕਹਿ ਦਿੰਦੀ ਹੈ ਸੰਸਾਰ ਰੋਗੀ ਨਾਮਦਾਰੂ ਮੈਲ ਲਾਗੇ ਸਤਿ ਬਿਨਾ ਸਾਰਾ ਸੰਸਾਰ ਰੋਗੀ ਹੈ ਇੱਕ ਦੋ ਦੀ ਗੱਲ ਨਹੀਂ ਹੈ ਹਰ ਜੁਗਤਰਾ ਰੋਗ ਅੰਦਰ ਸੀਮਾਂ ਦੇ ਚੋਵੇ ਤੇ ਅਸੀਂ ਕਹਿੰਦੇ ਆ ਇਹ ਬੰਦਾ ਤੰਦਰੁਸਤ ਹੈ ਤੰਦਰੁਸਤ ਲਈਂ ਗਿਆ ਰੋਗ ਸੀਮਾ ਦੇ ਅੰਦਰ ਅਜੇ ਹੱਦ ਦੇ ਅੰਦਰ ਹੈ ਜਦ ਇਹ ਰੋਗ ਸੀਮਾਂ ਤੋਂ ਅੱਗੇ ਟੱਪਦਾ ਹੈ ਪਤਾ ਕਿਵੇਂ ਚੱਲਦਾ ਹੈ ਪੀੜ ਨਾਲ ਰੋਗ ਪੀੜ ਦੇਣ ਲੱਗ ਪਿਆ ਰੋਗ ਦਰਦ ਬਣ ਗਿਆ ਰੋਗ ਪੀੜਾ ਬਣ ਗਿਆ ਮਨੁੱਖ ਨੂੰ ਵੈਦ ਹਕੀਮ ਡਾਕਟਰ ਖੁਦੋਂ ਯਾਦ ਆਉਂਦਾ ਹੈ ਜਦ ਰੋਗ ਪੀੜਾ ਬਣ ਜਾਏ ਉਸ ਤੋਂ ਪਹਿਲੇ ਨਹੀਂ ਰੋਗ ਵੇਦਨਾ ਬਣ ਜਾਏ ਵੇਦਨਾ ਪੀੜ ਲੋ ਕਹਿੰਦੇ ਨੇ ਦਰਦ ਲੋ ਕਹਿੰਦੇ ਨੇ ਪਰ ਗਜ਼ਬ ਦੀ ਗੱਲ ਹੈ ਇਹ ਸ਼ਬਦ ਜੋ ਵੇਦਨਾ ਹੈ ਬੇਦਨ ਸੰਸਕ੍ਰਿਤ ਦੇ ਚ ਵੇਦਨ ਕਹਿੰਦੇ ਨੇ ਪੰਜਾਬੀ ਰੂਪ ਬਾ ਨਾਂ ਲ ਹੈ ਬੇਦਨ ਐਸੀ ਬੇਦਨ ਉਪਜ ਖਰੀ ਭਈ ਵਾਕਾ ਔਕਗਨਾਈ ਐਸੀ ਪੀੜਾ ਪੈਦਾ ਹੋ ਗਈ ਹੈ ਇਲਾਜ ਹੀ ਕੋਈ ਇਲਾਜ ਹੀ ਕੋਈ ਵੇਦਨ ਪੀੜਾ ਵੇਦਨ ਦਰਦ ਵੇਦਨ ਗਿਆਨ ਦੂਜਾ ਅਰਥ ਇਸਦਾ ਹੈ ਗਿਆਨ ਵੇਦ ਵਿਦਿਆ ਤੋਂ ਬਣਿਆ ਸ਼ਬਦ ਸ਼ਬਦ ਕੋਸ਼ ਦੇ ਚ ਇਹਦੇ ਅਰਥ ਦੋ ਨੇ ਵੇਦਨ ਪੀੜਾ ਵੇਦਨ ਗਿਆਨ ਹੈਰਾਨਗੀ ਹੋਵੇਗੀ ਦੋਹਾਂ ਅਰਥਾਂ ਦਾ ਜ਼ਮੀਨ ਦਾ ਅਸਮਾਨ ਦਾ ਫਰਕ ਹੈ ਵੇਦਨ ਦੇ ਅਰਥ ਪੀੜਾ ਵੇਦਨ ਦੇ ਅਰਥ ਪੀੜਾ ਦਰਦ ਤੇ ਵੇਦਨ ਦੇ ਅਰਥ ਗਿਆਨ ਐਸਾ ਕਿਉਂ ਗਿਆਨ ਪੀੜਾ ਦਾ ਹੁੰਦਾ ਹੈ ਪੀੜਾ ਕਰਕੇ پتا چل دا ہے جی سر پیڑا ہے تو آج گیان پیڑا دا ہے جو سمجھ اس سر دی ہے اب اگے پیچھے سر دا تدی پتا نہیں چلیا پر آج زور دا در دکھ لگ پہ انج لگتا ہے جی بس میں سیڑی ہی ہاں اور کچھ ہی نہیں سارا دھیان سر دھیان دی تے گیان دٹھے رہتے نے گیان کس کا ملتا ہے جیسے دھیان ہو گئے ਜੇ ਦੇ ਤੇ ਧਿਆਨ ਕੋਈ ਨਹੀਂ ਉਹਦਾ ਗਿਆਨ ਵੀ ਹੋਈ ਨਹੀਂ ਇੱਕ ਸੱਚੀ ਗੱਲ ਹੈ ਛੋਲੀ ਦਾਮਨ ਦਾ ਸਾਥ ਹੈ ਧਿਆਨ ਦਾ ਤੇ ਗਿਆਨ ਦਾ ਕਿੱਥੇ ਰਹਿੰਦੇ ਧਿਆਨ ਸਿਰ ਦੇ ਉੱਤੇ ਹੈ ਕਿਉਂਕਿ ਸਿਰ ਦੁੱਖ ਦਾ ਤੇ ਉਹ ਗਿਆਨ ਵੀ ਸਿਰ ਦਾ ਹੀ ਹੈ ਸਿਰ ਮੈਂ ਸਿਰ ਅੱਗੇ ਪਿਛੇ ਤੇ ਪਤਾ ਹੀ ਨਹੀਂ ਚੱਲਦਾ ਮੂੰਹ ਦੇ ਚ ਦੰਦ ਹੈ ਨ ਵੀ ਸਹੀ ਕਿ ਨਹੀਂ ਜਦ ਕਦੀ दाढ़ ਦੁਖਦੀ ਹੈ ਭਿਆਨਕ ਪੀੜਾ ਹੁੰਦੀ ਹੈ ਸਾਰਾ ਧਿਆਨ ਦੰਦ ਤੇ ਚਲਾ ਜਾਂਦਾ ਹੈ ਬਾਰ ਬਾਰ ਉਂਗਲ ਵੀ ਉਸ ਦੰਦ ਤੇ ਚਲੀ ਜਾਂਦੀ ਹੈ ਤੇ ਜਦ ਸਾਰਾ ਧਿਆਨ ਦੰਦ ਤੇ ਚਲਾ ਗਿਆ ਸਾਰਾ ਗਿਆਨ ਵੀ ਦੰਦ ਤੇ ਚਲਾ ਗਿਆ ਹੌਣ ਬਸ ਦੰਦ ਹੀ ਦੰਦ ਦੇਖਾਈ ਰਹਿ ਜਾਂਦਾ ਔਰ ਕੁਛ ਵੀ ਨਹੀਂ ਸਾਰਾ ਸਰੀਰ ਭੁੱਲ ਜਾਂਦਾ ਹੈ ਇਕੋ ਦੰਦ ਚ ਹੀ ਤੇ ਰਹਿੰਦਾ ਕਿਤੇ ਕੰਨਾਂ ਦੁਖਣੇ ਆ ਗਏ ਨੇ ਤੇ ਭयंकर ਪੀੜਾ ਭयंकर ਪੀੜਾ ਸਾਰਾ ਧਿਆਨ ਕੰਨਾਂ ਵਿੱਚ ਚਲਾ ਜਾਂਦਾ ਹੈ ਜਿਵੇਂ ਇੰਜ ਪਤਾ ਚਲੇ ਬਸ ਮੈਂ ਕੰਨਿਆਂ ਔਰ ਕੁਛ ਵੀ ਨਹੀਂ ਸਾਰਾ ਧਿਆਨ ਕੰਨਾਂ ਦੇ ਚਲਾ ਜਾਂਦਾ ਹੈ। ਤੋ ਜਦ ਗਿਆਨ ਨੂੰ ਕੰਨਾਂ ਦੇ ਚਲਾ ਜਾਂਦਾ ਹੈ ਤੋ ਧਿਆਨ ਵੀ ਕੰਨਾਂ ਦਾ। ਜਿਸ ਦਿਨ ਕਿਦਰੇ ਗੁਰੂ ਨਾਲ ਕਰੇ ਅੱਖਾਂ ਦੁਖਣੇ ਆ ਜਾਂਦੀਆਂ। ਤੋ ਸਾਰਾ ਧਿਆਨ ਅੱਖਾਂ ਦੇ ਵਿੱਚ ਤੇ ਗਿਆਨ ਵੀ ਅੱਖਾਂ ਦਾ। ਸਾਰਾ ਦਿਨ ਸਮਝ ਦੇ ਵਿੱਚ ਅੱਖਾਂ ਹੀ ਗੁੰਮਦੀਆਂ ਰਹਿੰਦੀਆਂ। ਸਾਰਾ ਦਿਨ ਧਿਆਨ ਅੱਖਾਂ ਦੇ ਸਾਰਾ ਦਿਨ ਸਮਝਵੀ ਅੱਖਾਂ ਦੇ ਬਸ ਜਿਵੇਂ ਮੈਂ ਅੱਖਾਂ ਹੋਰ ਕੁਝ ਵੀ ਨਹੀਂ ਉਸ ਤਾਹੀਂ ਮੌਕਾ ਦੀ ਪੇਟ ਦੁਖਣੇ ਆ ਗਏ ਬਾਦੂ ਗਾਟੂ ਖਾਦ ਕੇ ਮਰੋੜ ਪੈ ਗਏ ਬੜੀ ਤੀੜ ਹੈ ਤੇ ਸਾਰਾ ਧਿਆਨ ਪੇਟ ਤੇ ਚਲਾ ਜਾਂਦਾ ਹੈ ਤੇ ਸਾਰਾ ਧਿਆਨ ਵੀ ਪੇਟ ਤੇ ਦੇ ਹਾਂ ਤੇ ਗਿਆਨ ਦੋਵੇਂ ਇਕੱਠੇ ਰਹਿੰਦੇ ਨੇ ਇਸ ਵਾਸਤੇ ਸੰਸਕ੍ਰਿਤ ਭਾਸ਼ਾ ਨੇ ਇੱਕ ਸ਼ਬਦ ਘੜਿਆ ਹੈ ਵੇਦਨ ਪੀੜਾ ਵੇਦਨ ਗਿਆਨ ਦੋ ਅਵਸਥਾ ਨੂੰ ਵਿਆਨ ਕਰਨ ਵਾਸਤੇ ਦੋ ਸ਼ਬਦਾਂ ਦਾ ਉਚਾਰਨ ਕਰਨੇ ਪੈਣ ਤਿੱਕੋ ਹੀ ਨਾਲ ਗੱਲ ਬਣ ਜਾਂਦਾ ਸੰਸਕ੍ਰਿਤ ਭਾਸ਼ਾ ਦੀ ਇਹ ਖੂਬੀ ਹੈ ਜੈਸੇ ਮੈਂ ਤੁਹਾਨੂੰ ਇੱਕ ਪਦਾ ਸੁਣਾਵਾਂ ਜੈ ਦੇਵ ਦਾ ਉਹਨਾਂ ਨੇ ਵੀ ਦੋ ਅਵਸਥਾਵਾਂ ਨੂੰ ਦੋ ਸ਼ਬਦਾਂ ਦੇ ਵਿੱਚ ਬਿਆਨ ਨਾ ਕਰਕੇ ਇੱਕ ਦੇ ਵਿੱਚ ਕੀਤਾ ਇਹ ਪਦਾ ਮੈਨੂੰ ਇਹਨਾਂ ਯਾਦ ਹੈ ਸਿੰਘ ਸਾਹਿਬ ਗੈਣੀ ਚੇਤ ਸਿੰਘ ਦੇ ਸਮੇਂ ਜਦ ਇੱਥੇ ਅਖੰਡ ਪਾਠੀ ਰੱਖੇ ਜਾਂਦੇ ਚੰਨ ਨਵੇਂ ਨਵੇਂ ਉਹਨਾਂ ਕੋਲੇ ਪਦਾ ਸੁਣਦੇ ਸਨ ਸੁਣਾਵਾਂ ਮੈਨੂੰ ਅਜੇ ਤੱਕ ਯਾਦ ਹੈ ते पदा सुओ श सुे ते पाठी रखण परख मनोत सत आद भाव रतन पर कृपर जित सर्वगतन केवल राम मनोरमन मद अमृत ततवमय शब्दान अवस्था न ਇੱਕ ਸ਼ਬਦ ਵਿਆਨਕ ਕੀਤਾ ਪਰਮ ਆਦ ਇਸ ਦੇ ਘੜਾ ਕੜਨੇ ਤਾਂ ਇੱਕੋ ਹੀ ਸ਼ਬਦ ਬਣਾ ਦਿੰਦਾ ਹੈ ਪਰਮ ਆਦ ਤੁਹਾਨੂੰ ਯਾਦ ਹੈ ਤਿੰਨ ਤਰ੍ਹਾਂ ਦੇ ਪਰਮ ਆਦ ਸਮਾ ਕੱਢ ਕੇ ਸਾਡੀ ਇਹ ਵੀ ਨੂੰ ਜੀ ਸੁਣ ਦੂਜੀਆਂ ਦੋ ਅਵਸਥਾ ਨੇ ਬਹੁਤ ਬਹੁਤ ਆਪਣੇ ਦੋਸਤਾਂ ਨੂੰ ਮਨੋ ਉਪਮੰਗ ਤੰਗ ਹੋ ਜਾ ਹੋ ਸਕੇ ਪਰਮ ਅਦਭੋਤ ਤੀਵੀ ਤੋਂ ਸ਼ਬਦ ਨੇ ਦੋ ਅਵਸਥਾਾਂ ਨੇ ਪਰਮ ਅਦਭੋਤ ਇਹਦੇ ਚ ਵੀ ਅੜਾ ਕੱਢ ਦਿੱਤਾ ਹੈ ਇੱਕੋ ਹੀ ਸ਼ਬਦ ਬਣਾਇਆ ਜੈ ਦੇਵ ਨੇ ਪਰਮਾਉਦ ਪੁਰਖ ਮਨੋ ਪੇ ਮੰਗ ਸਤੇ ਆਦ ਭਾਵ ਰਤਨ ਪਰਮਦ ਉਹ ਤਨ ਪਰ ਕਿਰਤ ਪਰਨ ਜਦ ਚਿੰਤ ਸਰਬ ਗਤਨ ਕੇਵਲ ਰਾਮ ਨਾਮ ਮਨੋ ਪੇ ਮਨ ਬਦ ਅਮਰਤ ਤਤ ਮੈਂ ਇਸ ਤਰ੍ਹਾਂ ਸੰਸਕ੍ਰਿਤ ਭਾਸ਼ਾ ਵੀ ਇਹ ਹੋ ਗਈ ਰਹੀ ਹੈ ਦੋ ਅਵਸਥਾਵਾਂ ਨੂੰ ਦੋ ਸ਼ਬਦਾਂ ਦੇ ਵਿਚ ਬਿਆਨ ਨਾ ਕਰਕੇ ਇੱਕੋ ਜਿਹਾ ਬਿਆਨ ਕਰੇ ਵੇਦਨ ਪੀੜਾ ਦਰਦ ਐਸੀ ਵੇਦਨ ਉਪਜ ਖਰੀ ਭਾਈ ਵਾਕਾ ਔਖਾ ਨਹੀਂ ਵੇਦਨ ਪੀੜਾ ਐਸੀ ਪੀੜਾ ਪੈਦਾ ਹੋ ਗਈ ਹੈ ਦਵਾਈ ਕੋਈ ਨਹੀਂ ਐਸਾ ਦਰਦ ਐਸੀ ਪੀੜਾ ਵੇਦਨ ਦੇ ਅਰਥ ਪੀੜਾ ਹੁਣ ਵੇਦਨ ਦੇ ਅਰਥ ਧਿਆਨ ਇੱਕੋ ਹੀ ਸਮੇਂ ਦੋਵੇਂ ਅਰਥ ਜਿੱਥੇ ਪੀੜਾ ਹੋਵੇਗੀ ਧਿਆਨ ਉੱਤੇ ਹੀ ਜਾਏਗਾ ਅੱਗੇ ਪਿੱਛੇ ਦੰਦ ਦਾ ਨਹੀਂ ਪਤਾ ਚੱਲਦਾ ਪੀੜਾ ਹੈ ਤਾਂ ਧਿਆਨ ਦੰਦਾਂ ਦੇ ਧਿਆਨ ਵੀ ਦੰਦ ਦਾ ਅੱਗੇ ਪਿੱਛੇ ਸਿਰ ਦਾ ਨਹੀਂ ਪਤਾ ਚੱਲਦਾ ਸਿਰ ਦੇ ਸਪੀੜਾ سارا دن دھیان تو دونوں بھی ہی چلتا ہے سارا دن دھیان دند دیش تو گیان بھی دند پیڑا اور گیان وی ویدن گیان ودیا دھیان تے گیان ਦੋਵੇਂ ਇਕੱਠੇ ਰਹਿੰਦੇ ਇਕੱਠੇ ਰਹਿੰਦੇ ਇਸ ਵਾਸਤੇ ਜਦ ਮਨੁੱਖਾ ਮਾੜਾ ਮੋਟਾ ਰੋਗੀ ਹੋਵੇ ਰੋਗ ਨੂੰ ਬੜੇ ਖੁੱਲਾਸੇ ਨਾਲ ਬੜੇ ਪਰਮਾਨਣਪੂਰਵ ਬਿਆਨ ਕਰਦਾ ਹੈ ਦੱਸਦਾ ਹੈ ਹਰ ਇੱਕ ਨਾਲ ਗੱਲ ਕਰਦਾ ਕਈ ਵਾਰ ਤੇ ਰੋਗੀ ਆਪਣੇ ਰੋਗ ਦੀ ਗੱਲ ਇਤਨੇ ਲੰਮਕਾਉਂਦੇ ਨੇ ਸੁਣਨ ਵਾਲਾ 당ਗ ਰਿਆ ਜਾਂਦਾ ਹੈਰਾਨ ਹੋ ਜਾਂਦਾ ਹੈ ਗੱਲ ਕਦੋਂ ਮੁਕਾਏਗਾ ਵਲ ਕਦੋ ਖਦਮ ਕਰੇਗਾ ਪੀੜਾ ਦਰ ਹੁਣ ਮਹਾਰਾਜ ਕਹਿੰਦੇ ਨੇ ਇੱਕ ਦੂਸਰੀ ਪੀੜਾ ਜੋ ਮਨ ਦੇ ਚੌਂਡੀਓ ਨੂੰ ਸੋਗ ਕਹਿੰਦੇ ਨੇ ਚਿੰਤਾ ਸੋਗ ਜੋ ਕੋਲ ਸੇ ਚਲਾ ਗਿਆ ਉਹਦਾ ਸ਼ੋਕ ਹੈ ਜੋ ਪ੍ਰਾਪਤ ਕਰਨਾ ਚਾਹਨਾ ਸ਼ਾਇਦ ਨਾ ਮਿਲੇ ਤੋ ਚਿੰਤਾ ਹੈ چنتا ہے مندج شوق تے تنتا ہے جو کول سی ہوتے چلا گیا ہے آپ اتنے سارے بیٹھے گستاخی آپ کچھ نہ کچھ تے چلا گیا گا جو بڈھا دی جوانی چلی گئی ہے گستاخی آپ جو کسی وقت ایم پی ایم میل ایسی سی کسی وقت آج نہیں ہے تو رتبہ تے چلا گیا چلا گیا ਹੋ ਸਕਦਾ ਕਿਸੇ ਦਾ ਕਾਰ ਵਿਹਾਰ ਦੇ ਕਿਸੇ ਵਕਤ ਉਹ ਅਜ਼ੀਜ਼ ਮਿੱਤਰ ਹੈ ਸੀ ਅੱਜ ਨਹੀਂ ਹੈ ਅੱਜ ਨਹੀਂ ਹੈ ਤੋ ਅੱਜ ਨਹੀਂ ਹੈ ਉਹਦਾ ਸੋਗ ਹੈ ਸੋਗ ਅੱਜ ਮੈਂ ਜੋ ਚਾਹਨਾ ਪਤਾ ਨਹੀਂ ਨਾ ਮਿਲੇ ਤੋ ਚਿੰਤਾ ਹੈ ਮਨ ਦੇ ਜੋ ਸੋਗ ਹੈ ਚਿੰਤਾ ਹੈ ਤੇ ਦੋ ਬੜੇ ਭਿਆੰਕਰ ਰੋਗ ਨੇ ਮਨ ਦੇ ਤੇ ਤਨ ਦੇ ਤੇ ਹਜ਼ਾਰਾਂ ਰੋਗ ਨੇ ਇਸ ਵੇਲੇ ਜਦ ਕੋਈ ਰੋਗੀ ਹੋਵੇ ਤੇ ਅਸੀਂ ਪੁੱਛ ਲੈਨੇ ਆ ਤੈਨੂੰ ਕਿਹੜਾ ਰੋਗ ਹੈ ਕਿਹੜਾ ਰੋਗ ਹੈ ਕਿਉਂਕਿ ਰੋਗ ਇੱਕ ਤੇ ਹੈ ਨਹੀਂ ਹਜ਼ਾਰਾਂ ਨੇ ਪਰ ਜਦ ਬੰਦਾ ਤੰਦਰੁਸਤ ਹੋਵੇ ਤੇ ਸਾਨੂੰ ਪੁੱਛਣ ਦੀ ਲੋੜ ਨਹੀਂ ਪੈਂਦੀ ਤੈਨੂੰ ਕਿਹੜੀ ਤੰਦਰੁਸਤੀ ਹੈ ਤੰਦਰੁਸਤੀ ਤੇ ਕੌਣ ਦੀ ਹੈ ਰੋਗਾਂ ਦਾ ਨਾ ਹੋਣਾ ਤੰਦਰੁਸਤੀ ਹੁੰਦਾ ਸਾਨੂੰ ਪੁੱਛਣ ਦੀ ਲੋੜ ਨਹੀਂ ਤੈਨੂੰ ਕਿਹੜੀ ਇਹ ਰੋਗੀ ਨੇ ਪੈਰ ਰੋਗੀ ਨੇ ਜਦੋਂਾਂ ਦਾ ਦਰਦ ਹੈ ਸਾਰੇ ਜੋੜ ਰੋਗੀ ਨੇ ਕੋਈ ਇੱਕ ਬੁਖਾਰ ਹੈ ਕੋਈ ਤਰ੍ਹਾਂ ਦਾ ਬੁਖਾਰ ਹੈ ਸੈਂਕੜੇ ਕਿਸਮਾਂ ਦੇ ਬੁਖਾਰ ਹੈ ਪਰ ਨਵੇਂ ਤੇ ਨਵੇਂ ਰੋਗ ਵੀ ਪੈਦਾ ਹੁੰਦੇ ਰਹਿੰਦੇ ਨੇ ਹਜ਼ਾਰਾਂ ਨੇ ਪਰ ਪਛਾਣ ਵਾਸਤੇ ਮਨੁੱਖ ਨੇ ਹਰ ਰੋਗ ਨੂੰ ਨਾਮ ਵੀ ਦੇ ਦਿੱਤਾ ਹੈ ਫਲਾਣਾ ਰੋਗ ਹੈ ਫਲਾਣਾ ਲੋਗ ਹੈ ਫਲਾਣਾ ਰੋਗ ਹੈ ਇਸ ਵਾਰ ਤੇ ਪੁੱਛਣਾ ਪੈਂਦਾ ਤੈਨੂੰ ਕਿਹੜਾ ਰੋਗ ਹੈ ਪਰ ਤੰਦਰੁਸਤ ਹੋਵੇ ਤੇ ਫਿਰ ਪਿਛਣ ਪੁੱਛਣ ਦੀ ਲੋੜ ਨਹੀਂ ਤੈਨੂੰ ਕਿਹੜੀ ਤੰਦਰੁਸਤੀ ਹੈ ਹੁਣ ਦੂਸਰਾ ਪੈੜੂ ਮੈਂ ਬਿਆਨ ਕਰਾਂ ਜਿਹੜੇ ਤੰਦਰੁਸਤ ਦਿਖਾਈ ਦਿੰਦੇ ਨੇ ਤੰਦਰੁਸਤ ਨਹੀਂ ਨੇ ਕਿਉਂ ਅਜੇ ਰੋਗ ਪੀੜਾ ਨਹੀਂ ਬਣਿਆ ਸੇਵਾ ਵਿੱਚ ਸੇਵਾ ਵਿੱਚ ਰੋਗੀ ਸਾਰੇ ਹੀ ਨੇ ਸਤਿਗੁਰੂ ਦੀ ਬਾਣੀ ਜੋ ਜੋ ਦੇਸ ਹੈ ਸੋ ਸੋ ਰੋਗੀ ਰੋਗ ਰਹੇ ਮੇਰਾ ਸਤਿਗੁਰੂ ਜੋਗੀ ਸਾਰੇ ਰੋਗੀ ਨੇ ਤੇ ਦੂਸਰੇ ਪਾਸੇ ਚਿੰਤਾ ਤੇ ਹੀ ਢੀਸੇ ਸਭ ਕੋ ਹੈ ਸਾਰੇ ਚਿੰਤਾ ਤੁਰਨੇ ਸਾਰਿਆਂ ਦੇ ਅੰਦਰ ਸੋਗ ਵੀ ਹੈ ਸਾਰਿਆਂ ਕੋਲ ਸਰੀਰਕ ਤੌਰ ਤੇ ਵੀ ਰੋਗ ਨੇ ਸਾਰਿਆਂ ਕੋਲ ਮਾਨਸਿਕ ਤੌਰ ਤੇ ਵੀ ਸੋਗ ਨੇ ਚਿੰਤਾ ਤੇ ਦੋਵੇਂ ਤਰ੍ਹਾਂ ਦੇ ਮਨੁੱਖ ਦੇ ਰੋਗੀ ਨੇ ਤੇ ਤਨ ਕਰਕੇ ਵੀ ਰੋਗੀ ਹੈ ਤੇ ਮਨ ਕਰਕੇ ਵੀ ਰੋਗ ਹੈ من کر کے چنتا تر ہے من کر کے سوگ رن کے یہ دو روگ منگ گئے سوگ تے چنتا سوگ جو کل سی چلا گیا ہے سی چلا گیا اج نہیں ہے ماں ہے سی اج نہیں ہے چلی گئی کوئی ستر پچہتر سال کے بڈے نے ਬੇਦਰਦ ਹੈ ਪਰ ਸੋ ਮਾਂ ਨੂੰ ਯਾਦ ਕਰਦੇ ਆ ਆ ਉਹਦੀ ਅੱਖਾਂ ਬਾਰਾ ਆਏ ਆ ਇਹੋ ਹੈ ਪਰ ਮਾਂ ਨਹੀਂ ਬੋਲਦੇ ਮੈਂ ਉਹਨੂੰ ਕਿਹਾ ਇੱਕ ਰੱਬੋਂ ਹੀ ਖੇਡ ਹੈ ਜਦ ਮਨੁੱਖ ਨੂੰ ਕਿਧਰੇ ਅਚਾਨਕ ਚੋਟ ਲੱਗ ਜਾਏ ਮੌਹ ਨਿਕਲ ਜਾਂਦਾ ਮੌ ਉਹ ਹੀ ਮਾਂ ਤੇ ਉਹ ਨਹੀਂ ਨਿਕਲਦਾ ਮਾਂ ਹੀ ਨਿਕਲਦਾ ਹੈ ਅਚਾਨਕ ਕੋਈ ਗੈਰੀ ਚੋਟ ਲੱਗ ਜਾਏ ਅਚਾਨਕ ਕੋਈ ਹਾਦਸਾ ਹੋ ਜਾਏ ਮੂੰਹੋਂ ਨਿਕਲਦਾ ਹੈ ਮਾਂ ਹੋਰ ਵੀ ਅਲਕਰਾ ਮਨੋਵਿਗਿਆਨਕ ਵੀ ਕਹਿੰਦੇ ਨੇ ਸੰਤ ਵੀ ਕਹਿੰਦੇ ਨੇ ਜਦ ਕੋਈ ਬਹੁਤ ਵੱਡੀ ਖੁਸ਼ੀ ਮਿਲ ਜਾਏ ਉਹਦੋਂ ਵੀ ਮਾਇਆ ਆ ਜਾਂਦੀ ਹੈ ਤੇ ਉਹ ਨਹੀਂ ਆ ਜਾਂਦੀ ਬਹੁਤ ਵੱਡਾ ਸੁਖ ਹੈ ਖੁਸ਼ੀ ਹੈ ਸਤਿਗੁਰੂ ਵੀ ਬਾਰ ਬਾਰ ਕਹਿੰਦੇ ਨੇ ਮਾਈ ਮੇਰੇ ਮਨ ਕੋ ਸੁਖ ਮਾਈ ਧਨ ਪਾਇਓ ਹਰ ਨਾਮ ਕਿਉ ਉਹ ਨੂੰ ਨਹੀਂ ਕਹਿੰਦੇ ਮਾਨ ਮਾਈ ਧਨ ਪਾਇਓ ਹਰ ਨਾਮ ਮਨ ਮੇਰੋ ਧਾਵੰਤੇ ਛੁਟ ਪਿਓ ਕਰ ਬੈਠੋ ਬਿਸਰਾਮ ਜਿੱਥੇ ਤੱਕ ਮੈਂ ਗਿਣਤੀ ਕੀਤੀ ਹੋ ਸਕਦਾ ਹੈ ਵਲਪ ਹੋਵੇ 35 ਦੇ ਕਰੀਬ ਸ਼ਬਦ ਮੈਨੂੰ ਗੁਰੂ ਅਰਜਨ ਦੇਵ ਜੀ ਦੇ ਮਿਲੇ ਮਾਨੋ ਯਾਦ ਕਰ ਫਿਰ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਾਨੋ ਯਾਦ ਬਾਕੀ ਵੀ ਸਾਰੇ ਕਿਦਰ ਇੱਕ ਸ਼ਬਦ ਕਿਦਰ ਦੋ ਸ਼ਬਦ ਬਹੁਤ ਵੱਡੀ ਝੋਟ ਲੱਗ ਜਾਏ ਬਹੁਤ ਵੱਡਾ ਦੁੱਖ ਮਿਲ ਜਾਏ ਮੋਂ ਨਿਕਲ ਜਾਂਦਾ ਮਾਂ ਮਾਂ ਬਹੁਤ ਵੱਡੀ ਖੁਸ਼ੀ ਮਿਲ ਜਾਏ ਬਹੁਤ ਵੱਡੀ ਸੰਪਦਾ ਮਿਲ ਜਾਏ ਯਾਦਿਸ਼ ਆ ਜਾਂਦੀ ਹੈ ਮਾਂ ਇਹ ਖੁਸ਼ੀ ਮਾਂ ਨਾ ਹੁੰਦਸੀ ਇਹ ਪਹਿਲੇ ਮਾਂ ਨਾ ਹੁੰਦਸੀ ਮਾਤਾ ਨਾ ਹੁੰਦਸੀ ਮੈਂ ਉਹ ਦਿਨ ਵੀ ਅੱਜ ਕੀਤੀ ਸੀ ਪਿਤਾ ਦਾ ਸੰਵੰਦ 2-4 ਮਿੰਟ ਦਾ ਹੈ 10 مہینے ਦਾ গর্વ ਧਾਰਨ ਕਰ دیئے ਇਸตรี ماں پھر ਬਾਦ ਦੇਖੀ ਸੰਭਾਲ کر دیئے ماں پھر اپنا ہی શરીર ਪਿਲਾ ਕੇ ਦੁੱਧ ਕੀ ਹੈ ਹੋਂਚਾਈ ਬਣਦਾ ওর ਕੀ ਹੈ ਆਪਣਾ ਹੀ ਹੋਂ ਨੂੰ ਪਿਲਾ ਕੇ ਉਹਨੂੰ ਵੱਡਾ ਕਰਦੀ ਹੈ ਤੋਂ ਬੱਚੇ ਵਿੱਚ 90% ਦੀ ਮਾਂ ਹੀ ਆਉਂਦੀ ਹੈ ਸਦੇ શરીਰ ਦੇ ਵਿੱਚ ਦੇ ਮਾਨਸਿਕ ਮੰਡਲ ਦੇ ਚ ਮਾਂ ਹੀ ਆਉਂਦੀ ਹੈ ਗਹਿਰੀ ਚੋਟ ਲੱਗ ਜਾਏ ਮਾਂ ਯਾਦ ਆਉਂਦੀ ਹੈ ਵੱਡੀ ਖੁਸ਼ੀ ਮਿਲ ਜਾਏ ਮਾਂ ਯਾਦ ਆ ਜਾਂਦੀ ਹੈ ਐਸਾ ਰੂਪ ਹਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚ ਵੀ ਮਿਲਦਾ ਹੈ ਮਾਈ ਚਰਨ ਗੁਰੂ ਮੇਰੇ ਤੇ ਆ ਦੋਵੇਂ ਹਰ ਥਾਂ ਤੇ ਮਾਂ ਜਗ੍ਹਾ ਜਗ੍ਹਾ ਮਾਂ ਨੂੰ ਯਾਦ ਕੀਤਾ ਖੁਸ਼ੀ ਸਮੇਂ ਵੀ ਪਤਨੀ ਪਤੀ ਭਰਾ ਬੈਣ ਪੁੱਤਰ ਬਾਦ ਦੇ ਯਾਦ ਆਉਂਦੇ ਨੇ ਮਾਂ ਪਹਿਲੇ ਯਾਦ ਆਉਂਦੇ ਪਹਿਲੇ ਯਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪ ਸਭ ਨੂੰ ਬੰਦੀ ਛੋੜ ਦੇਵਸ ਦੀਆਂ ਲੱਖ ਲੱਖ ਵਧਾਈਆਂ ਸਾਡੇ ਚੈਨਲ ਵੱਲੋਂ ਸਾਡੇ ਚੈਨਲ ਨੂੰ ਇਸੇ ਤਰ੍ਹਾਂ ਪਿਆਰ ਦੇਣ ਲਈ ਬਹੁਤ ਬਹੁਤ ਧੰਨਵਾਦ ਪਰ ਮਾਤਾ ਸਭ ਨੂੰ ਚੜ੍ਹਦੀਆਂ ਕਲਾ ਵਿੱਚ ਰੱਖੇ ਦੀਵਾਲੀ ਦਾ ਸ਼ੁਭ ਅਪਸਰ ਤੇ ਸਭ ਨੂੰ ਖੁਸ਼ੀਆਂ ਭਰਿਆ ਹੋਵੇ ਸਭ ਤੇ ਮੇਰ ਭਰਿਆ ਥਰੱਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਲਾਈਕ ਕਮੈਂਟ ਤੇ ਸ਼ੇਅਰ ਜਰੂਰ ਕਰਿਓ ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕਣ ਧੰਨਵਾਦ